ਫਰੀਦਕੋਟ ਵਿੱਚ ਨਜਾਇਜ਼ ਕਬਜ਼ਿਆਂ ਨੂੰ ਹਟਾਏ ਜਾਣ ਤੇ ਕੁਝ ਲੋਕਾਂ ਨੇ ਪ੍ਰਸ਼ਾਸਨ ਤੇ ਲਗਾਏ ਭੇਦਭਾਵ ਕਰਨ ਦੇ ਦੋਸ਼। ਫਰੀਦਕੋਟ ਨਗਰ ਕੌਂਸਲ ਅਤੇ ਜ਼ਿਲ੍ਹਾ ਟ੍ਰੈਫਿਕ ਪੁਲਿਸ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਦੇ ਹੁਕਮਾਂ ਤੇ ਸ਼ਹਿਰ ਅੰਦਰ ਦੁਕਾਨਦਾਰਾਂ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ੇ ਹਟਾਏ ਜਾਣ ਦੀ ਮੁਹਿੰਮ ਚਲਾਈ ਗਈ, ਜਿਸ ਤਹਿਤ ਸ਼ਹਿਰ ਦੀਆਂ ਵੱਖ-ਵੱਖ ਸੜਕਾਂ ਦੇ ਨਾਲ ਦੁਕਾਨਦਾਰਾਂ ਅਤੇ ਰੇਹੜੀ ਫੜ੍ਹੀ ਵਾਲਿਆਂ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ਿਆਂ ਨੂੰ ਹਟਾਇਆ ਜਾ ਰਿਹਾ।
ਆਪਣਾ ਗੱਭਰੂ ਦਾ ਢਾਬਾ ਜੀ, ਕੁਛ ਵੀ ਨਹੀਂ, ਸੁਬਾਹ ਦਾ ਕੱਲ੍ਹ ਪਰਸੋਂ ਦਾ ਕੁਛ ਵੀ ਨਹੀਂ ਬਣਾਇਆ ਹੈਗਾ। ਅਸੀਂ ਤਾਂ ਆਪਣਾ ਕੰਮ ਕਾਰ ਕਰ
फिर वही बात है ना।
ਸਾਰੇ ਢਾਏ ਵੇ, ਇਹ ਸਾਰੇ ਅੱਜ ਹੀ ਢਾਏ ਵੇ ਆ।
ਰਾਜੀ ਕਰ ਦਈਏ। ਹਾਂਜੀ।
ਫਰੀਦਕੋਟ ਦੇ ਰਹਿਣ ਵਾਲਾ, ਗਲੀ ਨੰਬਰ ਨੌ, ਸ਼ਹੀਦ ਬਲਿੰਦਰ ਸਿੰਘ ਨਗਰ। ਵੀ ਸਾਡੇ ਆਹ ਦੇਖੋ ਜੀ, ਸਾਡਾ ਕੀ ਹਾਲ ਕਰਦੇ ਇਹ, ਵੀ ਸਾਨੂੰ ਵੀ ਰੋਟੀ ਕਮਾ ਕੇ ਵੀ ਨਹੀਂ ਖਾਣ ਦਿੰਦੇ ਗੇ। ਸਾਡੇ ਐਮ ਐਲ ਏ ਸਾਹਿਬ ਗੁਰਦਿੱਤ ਸਿੰਘ ਸਾਹਿਬ, ਇਹ ਇਹਨਾਂ ਨੂੰ ਸੋਚਣਾ ਚਾਹੀਦਾ ਵੀ ਅਸੀਂ ਆਪਦੇ ਜਾਣੀ ਕਿ ਵਰਕਰਾਂ ਵਾਸਤੇ ਵੀ ਨਹੀਂ ਦਿੱਤਾ ਇਹਨਾਂ ਨੇ ਕੁਛ। ਅਸੀਂ ਵਰਕਰਾਂ ਖੁਦ, ਮੈਂ ਆਮ ਆਦਮੀ ਪਾਰਟੀ ਦਾ ਜਾਣੀ ਕਿ ਗਿਆਰਾਂ ਮੈਂਬਰੀ ਦਾ ਮੈਂਬਰ ਹਾਂ, ਜਾਣੀ ਕਿ ਮੇਰੇ ਵਾਸਤੇ ਵੀ ਨਹੀਂ ਇਹਨਾਂ ਨੇ ਕੁਛ ਸੋਚਿਆ, ਤੇ ਇਹਨਾਂ ਵੱਲੋਂ ਆਮ ਲੋਕਾਂ ਵਾਸਤੇ ਸੋਚਣਗੇ ਕੀ ਇਹ? ਵੀ ਇਹਨਾਂ ਨੂੰ ਇਹ ਸੋਚਣਾ ਚਾਹੀਦਾ ਵੀ ਜਿਹੜੇ ਬਾਹਰੋਂ ਆਣ ਕੇ ਪ੍ਰਵਾਸੀ, ਉਹ ਤਾਂ ਸਾਡੇ ਤੇ ਰਾਜ ਕਰੀ ਜਾਣ ਤੇ ਅਸੀਂ ਕਿੱਧਰ ਜਾਈਏ ਫਿਰ? ਮੇਰਾ ਢਾਬਾ, ਉਹ ਗੱਭਰੂ ਦਾ ਢਾਬਾ, ਵੀ ਸਾਡਾ ਕੀ ਹਾਲ ਕਰਤਾ। ਵੀ ਅਸੀਂ ਤਾਂ ਇਹਨਾਂ ਨੇ ਕਹਿਤਾ ਵੀ ਪੱਟ ਲਓ ਆਪਦੇ, ਵੀ ਲੈ ਜਾਓ ਆਪਦਾ ਸਮਾਨ ਚੱਕ ਕੇ ਲੈ ਜਾਓ, ਅਸੀਂ ਕਿੱਧਰ ਜਾਈਏ?
ਸਾਡਾ ਜੀਣਾ ਦੁੱਭਰ ਕਰੀ ਬੈਠੇ ਆ।
ਮੇਰੇ ਦੋ ਬੱਚੇ ਆ, ਦੋ ਗੁੜੀਆਂ ਮੇਰੀਆਂ, ਤੇ ਮੈਂ ਦੱਸ ਵੀ ਉਹਨਾਂ ਨੂੰ ਕਿੱਧਰ ਜਾਊਂਗਾ, ਕਿੱਧਰ ਲੈ ਕੇ ਜਾਵਾਂ? ਕੱਲਾ ਕੱਲਾ ਕਮਾਉਣ ਵਾਲਾ ਮੈਂ। ਕਦੇ ਤਾਂ ਜਾਣੀ ਕਿ ਕਹਿੰਦੇ ਵੀ ਐ ਨਹੀਂ ਐ ਕਰ ਲਓ, ਇਹਨਾਂ ਨੇ ਤਾਂ ਕਹਿਤਾ ਸੀਗਾ ਵੀ ਅਸੀਂ ਹਰੇਕ ਬੰਦੇ ਨੂੰ ਅਸੀਂ ਐਂ ਕਰ ਦਿਆਂਗੇ, ਯੂੰ ਕਰ ਦਿਆਂਗੇ, ਵੀ ਅਸੀਂ ਉਹਨਾਂ ਨੂੰ ਨੌਕਰੀਆਂ ਦੇਵਾਂਗੇ, ਘਰ ਦੇ ਇੱਕ ਮੈਂਬਰ ਨੂੰ ਨੌਕਰੀ ਦੇਵਾਂਗੇ।
ਸਾਨੂੰ ਤਾਂ ਕੋਈ ਉਹ ਵੀ ਸਹੂਲਤ ਨਹੀਂ ਮਿਲੀ।
ਕਿੱਥੇ ਦਿੱਤੀ ਇਹਨਾਂ ਨੇ ਨੌਕਰੀ?
ਜੇ ਅਸੀਂ ਆਪਦੀ ਕਿਰਤ ਕਰਦੇ ਉਹ ਵੀ ਨਹੀਂ ਸਾਨੂੰ।
ਤੇ ਜਾਣੀ ਕਿ ਮੈਂ ਖੁਦ ਜਾਣੀ ਕਿ ਇਹਨਾਂ ਦੇ ਪਿੱਛੇ ਪੈਟਰੋਲ ਮਚਾਇਆ, ਮੋਟਰਸਾਈਕਲ ਭੰਨੇ, ਆਪਦਾ ਗੱਡੀ ਭੰਨੀ, ਜਾਣੀ ਕਿ ਮੇਰੇ ਪੱਲੇ ਕੀ ਪਿਆ?
ਨਹੀਂ ਹੁਣ ਜਿਹੜੇ।
ਜਾਣੀ ਕਿ ਜੇ ਆਪਦੇ ਵਰਕਰਾਂ ਦਾ ਨਹੀਂ ਕੁਛ ਕਰ ਸਕਦੇ, ਦੂਜੇ ਆਮ ਆਦਮੀ ਦੂਜੇ ਦਾ ਕੀ ਕਰ ਸਕਦੇ ਇਹ ਬੰਦੇ?
ਨਹੀਂ, ਅੱਜ ਜਿਹੜਾ ਹੈਗਾ ਇਹ ਤੁਹਾਡੀਆਂ ਰੇਹੜੀਆਂ ਜਿਹੜੀਆਂ ਤੁਹਾਡੇ ਅਹ, ਫੜ ਜਿਹੜੇ ਹੈਗੇ ਆ, ਇਹਨਾਂ ਨੂੰ ਖਿਲਾਰ ਕੇ ਗਿਆ ਕੌਣ ਇਹਨਾਂ ਨੂੰ ਕਰਕੇ ਗਿਆ?
ਵੀ ਸਾਨੂੰ ਇਹ ਦੇਣ ਵੀ ਆਪਦੀ ਆਪਦੀ ਜਿੱਥੇ ਵੀ ਦੁਕਾਨ ਲੱਗੀ ਆ ਲੱਗੀ ਰਹਿਣ ਦੇਣ। ਵੀ ਸਾਨੂੰ ਪ੍ਰਵਾਸੀਆਂ ਤੋਂ ਕਿਉਂ ਇਹ ਛਿੱਤਰ ਪਵਾਉਂਦੇ ਆ? ਸਿੱਧੀ ਗੱਲ ਹੈਗੀ, ਪ੍ਰਵਾਸੀਆਂ ਤੋਂ ਛਿੱਤਰ ਪਵਾਉਂਦੇ ਆ। ਵੀ ਪ੍ਰਵਾਸੀ ਤਾਂ ਇਹਨਾਂ ਦਾ ਹਫਤਾ ਭਰਦੇ ਆ। ਵੀ ਸਿੱਧੀ ਗੱਲ ਹੈਗੀ, ਭਾਵੇਂ ਦੀ ਗੱਦੇ ਸੇ ਕੋ ਸੋਹਣੀ ਵੀ ਲਵੇ। ਗੱਦੇ ਸੇ ਕੋਣੇ ਕੋ ਇੱਥੇ ਉਹਦਾ ਮੁੰਡਾ ਆਇਆ ਸੀ, ਉਹਦਾ ਨਾਂ ਕੀ ਸੀ ਉਹ ਦੂਜੇ ਦਾ? ਸ਼ੰਭੂ, ਸ਼ੰਭੂ ਦਾ ਮੁੰਡਾ ਆਇਆ ਸੀ, ਸ਼ੰਭੂ ਦੇ ਸ਼ੰਭੂ ਦਾ ਮੁੰਡਾ ਵੀ ਉਹਦੇ ਕੋਲੇ ਖੁਦ ਬੈਠ ਕੇ ਗਿਆ, ਮੇਰੀਆਂ ਦੁਕਾਨਾਂ ਨੂੰ ਕੁਝ ਨਹੀਂ ਹੋਣਾ ਚਾਹੀਦਾ ਕਹਿੰਦਾ ਵੀ ਇਹ ਤਾਂ ਕਹਿੰਦਾ ਵੀ ਬਾਕੀ ਉੱਜੜ ਤੇ ਉੱਜੜ ਜਾਣ। ਵੀ ਇਹਨਾਂ ਨੂੰ ਇੰਨਾ ਸੋਚਣਾ ਚਾਹੀਦਾ ਵੀ ਸਾਡੇ ਜਿਹੜੇ ਵੀ ਖੁਦ ਵੀ ਜਿਨ੍ਹਾਂ ਨੇ ਹੈਲਪ ਕੀਤੀ ਹੈ, ਸਾਡੀ ਮਦਦ ਕੀਤੀ ਹੈ, ਵੀ ਅਸੀਂ ਤਾਂ ਉਹਨਾਂ ਦੇ ਬਰਖਲਾਫ ਨਹੀਂ
ਅਸੀਂ ਤਾਂ ਬੇਨਤੀ ਕੀਤੀ ਸਾਰਾ ਕਹਿੰਦੇ ਡੀਸੀ ਸਾਹਿਬ ਕੋਲ ਜਾਣ।
ਬਰਖਲਾਫ ਨਹੀਂ ਹੋਣਾ। ਅਸੀਂ ਤਾਂ ਬੇਨਤੀ ਕਰਦੇ ਵੀ ਸਾਨੂੰ ਵੀ ਰੋਜ਼ਗਾਰ ਦੇਣ ਕਿਸੇ ਨਾ ਕਿਸੇ ਪਾਸੇ, ਵੀ ਸਾਨੂੰ ਵੀ ਬਿਲੇ ਲਾਉਣ, ਵੀ ਸਾਨੂੰ ਵੀ ਕਹਿ ਦੇਣ ਵੀ ਬਈ ਘੱਟ ਤੋਂ ਘੱਟ ਵੀ ਹੋਰ ਦੋ ਫੁੱਟ
ਅਸੀਂ ਤਾਂ ਮਰੇ ਮਰਾਏ ਹੈਗੇ ਆ ਫਿਰ।
ਓਏ ਸੜਕ ਤੇ ਜਾਮ ਕਰਦਾ ਨਹੀਂ।
ਪਿੱਛੇ। ਨਹੀਂ ਤੇ ਅਸੀਂ ਤਾਂ ਕਿਸਾਨ ਯੂਨੀਅਨ ਦੇ ਨਾਲ ਰਲ ਕੇ ਤੇ ਅਸੀਂ ਤਾਂ ਚੱਕਾ ਜਾਮ ਕਰਨਾ ਹੈਗਾ। ਵੀ ਸਾਡੇ ਨਾਲ ਤਾਂ ਕਿਸਾਨ ਯੂਨੀਅਨ ਜਿੰਦਾਬਾਦ ਤੇ ਬਾਕੀ ਇਹਨਾਂ ਦੀ ਮਰਜ਼ੀ ਆ ਜੀ, ਜਿਵੇਂ ਮਰਜ਼ੀ ਕਰਨ, ਜਿੰਦਾਬਾਦ।
ਸਭ ਧਰਨਾ ਲਾਵਾਂਗੇ ਡਟ ਕੇ।
ਤੁਹਾਡਾ ਕੀ ਹੋਇਆ?
ਮੇਰਾ ਨਾਮ ਕੁਲਦੀਪ ਕੌਰ ਹੈ ਜੀ।
ਕੀ ਹੋਇਆ ਕੀ ਹੁਣ?
ਸਾਡੇ ਅ, ਤੁਹਾਨੂੰ ਪਤਾ ਹੀ ਹੈ, ਤੁਸੀਂ ਵੀਡੀਓ ਬਣਾਈ ਜਾਂਦੇ ਆ। ਅਸ- ਅਸੀਂ ਤਾਂ ਸਾਰਿਆਂ ਨੇ ਢਾਹ ਤੇ, ਸਾਥੋਂ ਤਾਂ ਢਵਾ ਗਏ ਆ। ਪੁਲਿਸ ਮੁਲਾਜ਼ਮ ਕੱਲ ਆਏ ਸੀ ਗੱਡੀਆਂ ਤੇ, ਨਾਲ ਵਕੀਲ ਸਾਹਿਬ ਸੀ। ਸਾਨੂੰ ਵਾਰਨਿੰਗ ਦੇ ਗਏ ਵੀ ਨੌ ਵਜੇ ਤੋਂ ਪਹਿਲਾਂ ਪਹਿਲਾਂ ਖਾਲੀ ਕਰ ਦਿਓ, ਜੇ ਤਾਂ ਨਹੀਂ ਜੇਸੀਬੀ ਸਾਰਾ ਸਮਾਨ ਪੱਟ ਛੱਡ ਕੇ ਤੋੜ ਭੰਨ ਕੇ ਤੇ ਸੱਟ ਦਿਆਂਗੇ ਅਸੀਂ, ਵੀ ਕਿਸੇ ਨੂੰ ਸਮਾਨ ਨਹੀਂ ਮਿਲਣਾ। ਅਸੀਂ ਤਾਂ ਚੱਲ ਖੋਲ ਤੇ ਸਾਡੇ ਮੂਹਰੇ ਤਾਂ ਸੜਕ ਵੀ ਬਹੁਤ ਜ਼ਿਆਦਾ ਪਈ ਆ। ਜਿਹੜੇ ਪਿੱਛੇ ਹੈਗੇ ਆ ਜੂਸ ਵਾਲੀਆਂ ਰੇਹੜੀਆਂ ਵਾਲੇ, ਪੱਕੇ ਲਾਈ ਬੈਠੇ ਆ ਉੱਤੇ, ਜਾਲੀਆਂ ਦੇ ਉੱ- ਲਾ ਲਾ ਕੇ ਉੱਤੇ ਸਾਰੇ ਉੱਤੇ ਲਾਈ ਬੈਠੇ ਆ, ਹੈ ਫਾਈਬਰ ਲਾ ਲਾ ਕੇ ਸਾਰੇ ਉੱਤੇ ਲਾਈ ਬੈਠੇ ਆ, ਛੱਤਾਂ ਪਾਈ ਬੈਠੇ ਆ। ਸਰਕਾਰੀ ਬਿਜਲੀ ਲਈ ਹੋਈ ਆ ਅੰਦਰੋਂ ਉਹਨਾਂ ਨੇ। ਹੈ ਸਾਡੇ ਕੋਲੇ ਤਾਂ ਕੋਈ ਬਿਜਲੀ ਦਾ ਪ੍ਰਬੰਧ ਵੀ ਹੈ ਨਹੀਂਗਾ। ਉਹਨਾਂ ਨੂੰ ਕੋਈ ਡਰ ਨਹੀਂ, ਉਹਨਾਂ ਨੂੰ ਕੋਈ ਖਤਰਾ ਨਹੀਂ। ਅਸੀਂ ਆਪਦੇ ਬੱਚੇ ਪਾਲਦੇ ਆ, ਸਾਡੇ ਬੱਚਿਆਂ ਦੇ ਮੂੰਹ 'ਚੋਂ ਰੋਟੀ ਖੋਹੀ ਜਾਂਦੇ ਆ। ਅਸੀਂ ਤਾਂ ਅੱਜ ਰੋਡ ਤੇ ਬੈਠੇ ਤੇ ਉਹ ਆਪਦਾ ਕੰਮ ਚਲਾਈ ਬੈਠੇ ਆ। ਅਸੀਂ ਦੱਸੋ ਵੀ ਅਸੀਂ ਕੀ ਖਾਈਏ? ਅੱਜ ਤਾਂ ਅਸੀਂ ਫਿਰ ਮਰੇ ਹੀ ਚੰਗੇ ਆ, ਜਦੋਂ ਸਾਨੂੰ ਕਮਾ ਕੇ ਵੀ ਨਹੀਂ ਖਾਣ ਦਿੰਦੇਗੇ। ਦੱਸੋ ਅਸੀਂ ਜਾਈਏ ਕਿੱਥੇ ਫਿਰ? ਚਾਹੇ ਸਾਨੂੰ ਕੋਈ ਸਾਡੇ ਬੱਚਿਆਂ ਨੂੰ ਕੋਈ ਮਾੜੀ ਮੋਟੀ ਸਹਾਇਤਾ ਸਹਾਈ ਹੋਵੇ ਵੀ ਸਾਡੇ ਪੜ੍ਹੇ ਲਿਖੇ ਪਰਿਵਾਰ ਬੱਚੇ ਆ, ਉਹਨਾਂ ਨੂੰ ਉਹ ਦਿਹਾੜੀ ਵੀ ਨਹੀਂ ਕਰ ਸਕਦੇਗੇ, ਵੀ ਉਹਨਾਂ ਨੂੰ ਵੀ ਕੋਈ ਮਾੜਾ ਮੋਟਾ ਕੰਮ ਦਿੱਤਾ ਜਾਵੇ। ਫਿਰ ਜੇ ਸਾਨੂੰ ਨਹੀਂ ਕਰਕੇ ਖਾਣ ਦੇਣਾ ਤੇ ਉਹਨਾਂ ਨੂੰ ਬੱਚਿਆਂ ਨੂੰ ਕੋਈ ਕੰਮ ਦੇਣ। ਫਿਰ ਇਹ ਦੱਸੋ ਵੀ ਅਸੀਂ ਤਾਂ ਪੱਟ ਠੱਡ ਕੇ ਹੁਣ ਸਿੱਟ ਕੇ ਬਹਿ ਗਏ ਆ। ਅਸੀਂ ਤਾਂ ਰੋਟੀ ਅਸੀਂ ਤਾਂ ਰੋਟੀ ਵੀ ਨਹੀਂ ਖਾਧੀ, ਰੋਟੀ ਇੰਨੀਆਂ ਵੀ ਅਸੀਂ ਭੁੱਖੇ ਤੇ ਆਏ ਆ। ਹੈ ਕੋਈ ਚਾਹ ਨਹੀਂ, ਪਾਣੀ ਨਹੀਂ, ਕੋਈ ਰੋਟੀ ਨਹੀਂ, ਟੁੱਕ ਨਹੀਂ ਤੜਕੇ ਦਾ ਸਾਨੂੰ। ਅਸੀਂ ਤਾਂ ਢਾਹ ਕੇ ਆ, ਤੁਹਾਨੂੰ ਪਤਾ ਹੀ ਆ, ਹੁਣ ਵੇਖੀ ਜਾਂਦੇ ਆ ਵੀ ਰੋਡ ਤੇ ਹੋਏ ਬੈਠੇ ਆ। ਠੀਕ ਆ, ਤੇ ਉਹਨਾਂ ਦਾ ਕੰਮ ਜਾਰੀ ਆ। ਉਹ ਤਾਂ ਹੁਣ ਡੇਢ ਸੌ ਨੂੰ ਕੱਪ ਲਾਈ ਜਾਂਦੇ, ਵੇਚੀ ਜਾਂਦੇ, ਤੜਕੇ ਦਾ ਉਹਨਾਂ ਦਾ ਕੰਮ ਜਾਰੀ ਆ ਤੇ ਅਸੀਂ ਭੁੱਖੇ ਤੇ ਆਏ ਰੋਡ ਤੇ ਨਿਕਲ ਕੇ ਬੈਠੇ ਆ। ਤੇ ਸਾਡੇ ਨਾਲ ਕੋਈ ਸਰਕਾਰ ਦੀ ਦੁਸ਼ਮਣੀ ਆ?
ਨਹੀਂ, ਕਿਹਨਾਂ ਨੂੰ ਛੱਡਿਆ ਗਿਆ?
ਸਾਡੇ ਵਾਸਤੇ ਕੋਈ ਕੰਮ ਨਹੀਂ।
ਛੱਡਿਆ ਕਿਹਨਾਂ ਨੂੰ ਗਿਆ? ਕਿਹਨਾਂ ਦੇ ਢਾਏ ਆ ਤੇ ਕਿਹਨਾਂ ਦੇ ਨਹੀਂ ਢਾਏ ਗਏ?
ਸਾਡੇ ਮਜਬੀ ਸਿੱਖ ਜਿਹੜੇ ਇੱਥੋਂ ਦੇ ਵਾਸੀ ਆ, ਉਹਨਾਂ ਦੇ ਤਾਂ ਸਾਰਿਆਂ ਦੇ ਢਾਹ ਤੇ, ਜਿਹੜੇ ਗੇਟ ਦੇ ਵਿੱਚ, ਮੇਨ ਗੇਟ ਦੇ ਵਿੱਚ ਭਈਏ ਬੈਠੇ ਆ, ਬਾਹਰ ਦੇ ਆ ਕੇ ਲਾਈ ਬੈਠੇ ਆ, ਉਹਨਾਂ ਨੂੰ ਕੋਈ ਫਰਕ ਹੀ ਨਹੀਂ। ਉਹਨਾਂ ਨੂੰ ਕੋਈ ਉਹਨਾਂ ਨੂੰ ਕੋਈ ਨਹੀਂ ਗਾ, ਉਹਨਾਂ ਵਾਸਤੇ ਸਰਕਾਰ ਨੂੰ ਕੋਈ ਨਹੀਂ। ਉਹ ਐਮਐਲਏ ਸਾਹਿਬ ਕਹਿੰਦੇ ਆ ਵੀ ਤੁਸੀਂ ਲਾਓ। ਕਿਉਂ ਕਹਿੰਦੇ ਆ? ਕੀ ਗੱਲ, ਅਸੀਂ ਵੋਟਾਂ ਨਹੀਂ ਪਾਂਗੇ ਐਮਐਲਏ ਸਾਹਿਬ ਨੂੰ?
ਨਹੀਂ, ਕੀ ਕਾਰਨ ਕੀ ਕਹਿ ਸਕਦੇ ਆ ਕਿਉਂ ਢਾਏ ਆ? ਤੁਹਾਡੇ ਵਾਲੇ ਕਿਉਂ ਢਾਏ ਆ ਤੇ ਉਹਨਾਂ ਦੇ ਕਿਉਂ ਨਹੀਂ ਢਾਏ ਗਏ?
ਇਹ ਕੀ ਪਤਾ ਹੁਣ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਜਿਨ੍ਹਾਂ ਨੇ ਢਵਾਏ ਆ, ਕਿਉਂ ਢਵਾਏ ਆ? ਸਾਡੇ ਨਾਲ ਕੀ ਖੱਤ ਸੀ, ਸਾਡੇ ਨਾਲ ਕੀ ਵੈਰ ਸੀ ਉਹਨਾਂ ਦਾ ਕਿ ਅਸੀਂ ਰੋਟੀ ਖਾਂਦੇ ਨਹੀਂ ਚੰਗੇ ਲੱਗੇ ਉਹਨਾਂ ਨੂੰ? ਸਾਡੇ ਕੋਲੇ ਆ ਕੇ ਵੇਖਣ ਤਾਂ ਸਹੀ, ਸਾਡੇ ਮੂਹਰੇ ਤਾਂ ਜਗ੍ਹਾ ਵੀ ਬਹੁਤ ਜ਼ਿਆਦਾ ਪਈ ਆ, ਉਹਨਾਂ ਕੋਲੇ ਤਾਂ ਜਗ੍ਹਾ ਵੀ ਦੋ ਫੁੱਟ ਵੀ ਨਹੀਂ ਮੂਹਰੇ। ਉਹ ਤਾਂ ਉੱਥੇ ਦੇ ਉੱਥੇ ਬੈਠੇ ਤੇ ਸਾਥੋਂ ਢਵਾ ਤੇ।
ਤੁਹਾਨੂੰ ਪਹਿਲਾਂ ਕਹਿ ਕੇ ਗਏ ਸੀ ਉਹ?
ਕੋਈ ਅਸੀਂ ਬਲੈਕ ਕਰਦੇ ਸਾਂ ਕਿ ਕਿਸੇ ਦੀ ਅਸੀਂ ਜੇਬ ਕੱਟਦੇ ਸੀ? ਆਪਦੀ ਕਿਰਤ ਕਮਾਈ ਕਰਕੇ ਖਾਂਦੇ ਸੀ ਦਸਾਂ ਨੋਹਾਂ ਦੀ। ਕੋਈ ਅਸੀਂ ਬਲੈਕ ਨਹੀਂ ਕਰਦੇਗੇ। ਸਾਨੂੰ ਕੋਈ ਸਹੀ ਤਾਂ ਕਰਾਵੇ ਆ ਕੇ। ਸਾਨੂੰ ਆਪਦੀ ਮਿਹਨਤ ਕਰਕੇ ਵੀ ਨਹੀਂ ਖਾਣ ਦਿੰਦੇ, ਫਿਰ ਸਾਨੂੰ ਇਦੋਂ ਤਾਂ ਮਾਰ ਦੇਣ। ਮਰੇ ਅਸੀਂ ਤਾਂ ਮਰੇ, ਭੁੱਖ ਨਾਲ ਤਾਂ ਅਸੀਂ ਮਰਨਾ ਹੀ ਆ, ਫਿਰ ਸਾਨੂੰ ਹੀ ਮਾਰ ਦੇਣ ਖਾ।
ਤੁਹਾਨੂੰ ਪਹਿਲਾਂ ਦੱਸ ਕੇ ਗਏ ਸੀਗੇ? ਇਹਨਾਂ ਨੇ ਕਿਹਾ ਇਹਨਾਂ ਨੇ ਵੀ ਢਾਉਣ ਵਾਸਤੇ?
ਹਾਂਜੀ ਹਾਂਜੀ ਲੌਸਮੈਂਟ ਕੀਤੀ ਸੀ ਜੀ ਅਸੀਂ ਲੌਸਮੈਂਟ ਦੇ ਉਹਨਾਂ।
ਹਾਂ, ਸਾਨੂੰ ਕੱਲ ਪਰ ਕਹਿ ਕੇ ਗਏ ਆ, ਤਿੰਨ ਵਾਰੀ ਚਾਰ ਵਾਰੀ ਗੱਡੀਆਂ ਆਈਆਂ ਕੱਲ ਪੁਲਿਸ ਵਾਲੀਆਂ। ਸਾਨੂੰ ਕਹਿੰਦੇ ਵੀ ਸਵੇਰੇ ਨੌ ਵਜੇ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਖਾਲੀ ਕਰਨਾ। ਅਸੀਂ ਤਾਂ ਚੱਲ ਢੇੜ ਤੇ ਪੱਟ ਲਏ, ਫਿਰ ਉਹਨਾਂ ਨੂੰ ਕਿਉਂ ਨਹੀਂ ਕਰਾਉਂਦੇ? ਉਹਨਾਂ ਨਾਲ ਕੀ ਆ? ਸ਼ੁਰੂ ਤਾਂ ਫਿਰ ਕੰਮ ਉੱਥੋਂ ਹੀ ਹੁੰਦਾ। ਸਾਨੂੰ ਤਾਂ ਕਹਿ ਗਏ, ਅਸੀਂ ਤਾਂ ਕਰ ਲਿਆ, ਫਿਰ ਉਹਨਾਂ ਤੋਂ ਕਿਉਂ ਨਹੀਂ ਕਰਦੇਗੇ? ਇਹ ਕੀ ਵਜ੍ਹਾ? ਬਾਹਰਲੇ ਬੰਦੇ ਆ ਕੇ ਤਾਂ ਇੱਥੇ ਰਾਜ ਕਰੀ ਜਾਂਦੇ ਤੇ ਜਿਹੜੇ ਅਸੀਂ ਅਸੀਂ ਰੋਡਾਂ ਤੇ ਬੈਠੇ ਆ ਭੁੱਖੇ ਤੇ, ਤੇ ਕੀ ਗੱਲ, ਸਾਡੇ ਨਾਲ ਕੋਈ ਦੁਸ਼ਮਣੀ ਹੈ ਸਰਕਾਰ ਦੀ?
ਉਹ ਸਾਡੀ ਸਮੱਸਿਆ ਸਰ ਇਹ ਹੈ ਜੀ, ਅਸੀਂ ਦੋ ਸਾਲ ਤੋਂ ਇੱਥੇ ਬਹਿ ਕੇ ਆਪਦਾ ਕਾਰੋਬਾਰ ਕਰਦੇ ਹਾਂ।
ਕੀ ਸਮੱਸਿਆ ਤੁਹਾਡੀ?
ਸਾਡਾ ਕੋਈ ਇੱਥੇ ਉਹ ਉਹਦਾ ਕੋਈ ਕਾਰੋਬਾਰ ਨਹੀਂਗਾ ਸਾਡਾ। ਅਸੀਂ ਰੋਟੀ ਬਣਾਉਣੇ ਆ, ਚਾਹ ਪਾਣੀ ਦਾ ਕੰਮ ਕਰਦੇ ਆ ਇੱਥੇ। ਜਿਹੜਾ ਸਾਡਾ ਰੋਡ ਤੋਂ ਪੰਦਰਾਂ ਫੁੱਟ ਪਿੱਛੇ ਅੱਡਾ ਲੱਗਿਆ ਵਾ ਜੀ, ਕੰਧ ਦੇ ਨਾਲ ਬਿਲਕੁਲ ਨਾਲ ਆ, ਦੇਖ ਲਓ ਜਦੋਂ ਮਰਜ਼ੀ। ਸਾਰੀ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਵੀ ਜੇ ਕੋਈ ਸਾਨੂੰ ਹੋਰ ਪਿੱਛੇ ਕਰਨਾ, ਅਸੀਂ ਤੁਹਾਡੇ ਉਹ ਵੀ ਐਗਰੀ ਆ, ਪਿੱਛੇ ਹੋ ਸਕਦੇ ਆ, ਜਿੱਥੇ ਸਾਨੂੰ ਕਹੋਗੇ ਅਸੀਂ ਸੈੱਟ ਹੋ ਕੇ ਬਹਿ ਜਾਂਗੇ। ਪਰ ਜਿਹੜਾ ਹੁਣ ਰੋਡ ਦੇ ਉੱਪਰ, ਉਹ ਸੜਕ ਦੇ ਉੱਪਰ ਦੇਖ ਲਓ ਜਾ ਕੇ, ਟ੍ਰੈਫਿਕ ਜਾਮ ਹੁੰਦੀ ਆ, ਸ਼ੈੱਡ ਬਣੇ ਹੋਏ ਆ ਉੱਥੇ, ਉੱਥੇ ਅੱਡੇ ਲੱਗੇ ਹੋਏ ਆ, ਰੇਹੜੀਆਂ ਅੱਗੇ ਖੜੀਆਂ ਵੀਆਂ, ਤੇ ਐਂਬੂਲੈਂਸ ਜਾਂਦੀ, ਐਂਬੂਲੈਂਸ ਉੱਥੇ ਰੁਕ ਜਾਂਦੀ ਹੈ। ਐਮਐਲਏ ਸਾਹਿਬ ਨੇ ਖੁਦ ਕਿਹਾ ਸੀ, ਐਮਐਲਏ ਸਾਹਿਬ ਤਿੰਨ ਚਾਰ ਵਾਰੀ ਜਾਮ 'ਚ ਫਸੇ ਆ। ਪਰ ਐਮਐਲਏ ਸਾਹਿਬ ਨੂੰ ਇਹ ਤਾਂ ਸੋਚਣਾ ਚਾਹੀਦਾ ਵੀ ਜਿਨ੍ਹਾਂ ਦੇ ਕਸੂਰ ਆ ਉਹਨਾਂ ਨੂੰ ਕਸੂਰ ਨਹੀਂ ਕੱਢਦੇ, ਸਾਡਾ ਕਸੂਰ ਕੱਢੀ ਜਾਂਦੇ ਤੁਸੀਂ। ਅਸੀਂ ਗਰੀਬ ਇੱਥੇ ਰੋਟੀ ਖਾਂਦੇ ਆ, ਆਪਦੇ ਬੱਚੇ ਪਾਲਦੇ ਆ, ਸਾਡੇ ਉਹ ਨਹੀਂ ਪਾਲਣ ਦਿੰਦੇ ਤੁਸੀਂ, ਫਿਰ ਸਾਨੂੰ ਗੋਲੀ ਮਾਰ ਦਿਓ, ਸਾਨੂੰ ਮਾਰ ਦਿਓ ਜੀ।
ਉਹ ਹਟਾ ਉਹ ਹਟ- ਨਹੀਂ, ਉਹ ਜਿਹੜੇ ਪੱਕੇ ਅੱਡੇ ਬਣੇ ਉਹ ਹਟਾਏ ਨਹੀਂ ਜਾ ਰਹੇ?
ਉਹ ਨਹੀਂ ਹਟਾਏ ਜਾਂਦੇ, ਉਹ ਤਾਂ ਅਸੀਂ ਤਾਂ ਸਵੇਰ ਦੇ ਆ ਲਾਈ ਜਾਂਦੇ ਆ ਤੰਬੂ, ਉਹਨਾਂ ਦੇ ਕੋਈ ਹਿੱਲੀ ਵੀ ਨਹੀਂ, ਜੂੰ ਨਹੀਂ ਸਰਕੀ ਜੀ।
ਕੀ ਲੱਗਦਾ?
ਲੱਗਦਾ ਹੁਣ ਸਾਨੂੰ ਕੀ ਲੱਗਦਾ, ਸਾਨੂੰ ਤਾਂ ਦਿਸੀ ਜਾਂਦਾ ਵੀ ਕੀ ਹੋਈ ਜਾਂਦਾ ਜੀ।
ਕੀ ਮੰਗ ਕੀ ਹੈ ਤੁਹਾਡੀ?
ਸਾਡੀ ਤਾਂ ਮੰਗ ਆ ਜਾਂ ਤਾਂ ਉਹ ਵੀ ਚੁਕਾ ਦਿਓ ਜਾਂ ਸਾਡੇ ਵੀ ਲਗਾ ਦਿਓ।
ਜਿਹੜੇ ਫਰੀਦਕੋਟ ਦੇ ਵਿੱਚ ਨਜਾਇਜ਼ ਕਬਜ਼ੇ ਉਠਾਏ ਜਾ ਰਹੇ ਹੈਗੇ ਸਰ, ਕੀ ਹੈ?
ਇਹ ਮਾਨਯੋਗ ਡੀਸੀ ਸਾਹਿਬ ਪਾਸ ਕੁਝ ਸ਼ਿਕਾਇਤਾਂ ਆ ਰਹੀਆਂ ਸੀ ਪਬਲਿਕ ਦੀਆਂ ਕਿ ਮੈਡੀਕਲ ਕਾਲਜ ਦੇ ਬਾਹਰ ਦੋਨੇ ਪਾਸੇ ਰੇਹੜੀਆਂ ਪਲੱਸ ਨਜਾਇਜ਼ ਕਬਜ਼ੇ ਲੋਕਾਂ ਨੇ ਕੀਤੇ ਹੋਏ ਆ, ਉਹ ਹਟਾਏ ਜਾਣ। ਅਤੇ ਡੀਸੀ ਸਾਹਿਬ ਨੇ ਈਓ ਦੀ ਈਓ ਸਾਹਿਬ ਦੇ ਨਾਲ ਪੁਲਿਸ ਦੀ ਵੀ ਡਿਊਟੀ ਲਗਾਈ ਸੀ। ਸੋ ਕੱਲ੍ਹ ਐਸ ਪੀ ਹੈੱਡਕੁਆਟਰ ਸਾਹਿਬ ਅਤੇ ਈਓ ਸਾਹਿਬ ਨੇ ਅਤੇ ਟਰੈਫਿਕ ਇੰਚਾਰਜ ਨੂੰ ਨਾਲ ਲੈ ਕੇ ਇੱਕ ਸਾਈਡ ਦੇ ਕਬਜ਼ੇ ਹਟਾ ਦਿੱਤੇ ਨੇ ਔਰ ਟਰੈਫਿਕ ਇੰਚਾਰਜ ਵੱਲੋਂ ਲਗਾਤਾਰ ਦੋ ਦਿਨ ਤੋਂ ਅਨਾਊਂਸਮੈਂਟ ਵੀ ਕੀਤੀ ਜਾ ਰਹੀ ਸੀ ਕਿ ਭਈ ਤੁਸੀਂ ਆਪਣੇ ਆਪ ਕਬਜ਼ੇ ਹਟਾ ਦੇਵੋ, ਨਹੀਂ ਤਾਂ ਇਹ ਅਸੀਂ ਹਟਾਉਣੇ ਹੈ। ਤਾਂ ਅੱਜ ਇੱਕ ਸਾਈਡ ਦੇ ਜਿਹੜੇ ਲੋਕ ਰਹਿ ਗਏ ਨੇ, ਉਹਨਾਂ ਨੇ ਭਰੋਸਾ ਦਿੱਤਾ ਕਿ ਅਸੀਂ ਕੱਲ੍ਹ ਤੱਕ ਹਟਾ ਲਾਂਗੇ, ਨਹੀਂ ਤਾਂ ਸਾਡੀ ਕਾਰਵਾਈ ਜਿਹੜੀ ਲਗਾਤਾਰ ਜਾਰੀ ਰਹੇਗੀ ਔਰ ਇਹ ਕੱਲ੍ਹ ਨੂੰ ਫੇਰ ਅਸੀਂ ਇਹ ਜਿਹੜੇ ਨਜਾਇਜ਼ ਕਬਜ਼ੇ ਅਤੇ ਰੇਹੜੀਆਂ ਦਾ ਉਹ ਹਟਾਉਣੇ ਆ।
ਸਰ, ਉਹਨਾਂ ਨੇ ਦੋਸ਼ ਲਗਾਏ ਆ ਜਿਹੜੇ ਪ੍ਰਵਾਸੀ ਹੈਗੇ ਆ, ਸਿਰਫ ਉਹਨਾਂ ਨੂੰ ਹੀ ਪੁਲਿਸ ਜਿਹੜੀ ਸਪੋਰਟ ਕਰ ਰਹੀ ਆ, ਸਾਡੇ ਜਿਹੜੇ ਪੰਜਾਬੀ ਹੈਗੇ, ਅਸੀਂ ਵਸਨੀਕ ਹੈ, ਸਾਡੇ ਨਾਲ ਗਲਤ ਕੀਤਾ ਜਾ ਰਿਹਾ ਹੈਗਾ।
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਐਕਚੁਅਲੀ ਕੀ ਸੀ, ਕੁਛ ਲੋਕਾਂ ਨੇ ਉੱਥੇ ਪੱਕੇ ਸ਼ੈੱਡ ਵਗੈਰਾ ਲਗਾ ਲਏ ਸੀ, ਤਾਂ ਉਹਨਾਂ ਨੇ ਕਿਹਾ ਵੀ ਸਾਨੂੰ ਇੱਕ ਹਟਾਉਣ ਲਈ ਟਾਈਮ ਦਿੱਤਾ ਜਾਵੇ ਔਰ ਜੇ ਨਹੀਂ ਵੀ ਹਟਾਉਂਦੇ ਤਾਂ ਇਹ ਕਾਨੂੰਨੀ ਤਰੀਕੇ ਨਾਲ ਸਾਰੇ ਨਜਾਇਜ਼ ਕਬਜ਼ੇ ਅਤੇ ਰੇਹੜੀਆਂ ਹਟਾਈਆਂ ਜਾਣਗੀਆਂ। ਇਹ ਯਕੀਨੀ ਬਣਾਇਆ ਜਾਊਗਾ ਕਿ ਮਾਨਯੋਗ ਡੀ ਸੀ ਸਾਹਿਬ ਦਾ ਹੁਕਮ ਦੀ ਵੀ ਪਾਲਣਾ ਹੋਏਗੀ ਔਰ ਜੋ ਪਬਲਿਕ ਨੂੰ ਇਸ 'ਤੇ ਪ੍ਰੋਬਲਮ ਆ ਰਹੀ ਹੈ।
ਸਰ, ਇੱਕ ਦੇਖਣ ਦੇ ਚ ਆ ਰਿਹਾ ਜਿਹੜੇ ਦੁਕਾਨਦਾਰ ਹੈਗੇ ਆ, ਉਹਨਾਂ ਵੱਲੋਂ ਵੀ ਨਜਾਇਜ਼ ਕਬਜ਼ੇ ਕੀਤੇ ਗਏ, ਉਹਨਾਂ ਦਾ ਕੀ ਹੈ?
ਬਿਲਕੁਲ ਸਾਰਿਆਂ ਨਾਲ ਇੱਕੋ ਜਿਹਾ ਵਿਵਹਾਰ ਕੀਤਾ, ਵਿਤਕਰਾ ਕੋਈ ਨਹੀਂ ਹੋਏਗਾ। ਐਜ਼ ਪਰ ਲਾਅ ਬਿਲਕੁਲ ਕਾਨੂੰਨ ਦੀ ਪਾਲਣਾ ਕਰਦੇ ਹੋਏ ਅਨਾਊਂਸਮੈਂਟਸ ਇਸੇ ਕਰਕੇ ਕਰਾਈਆਂ ਗਈਆਂ ਸੀ ਤਾਂ ਕਿ ਲੋਕੀ ਜਿਹੜੇ ਹੈਗੇ ਆਪਣੇ ਆਪ ਕਬਜ਼ੇ ਹਟਾ ਲੈਣ। ਅੱਜ ਗਏ ਸੀ ਤਾਂ ਲੋਕਾਂ ਨੇ, ਜਿਹੜੇ ਇੱਕ ਸਾਈਡ 'ਤੇ ਲੋਕ ਨੇ, ਉਹਨਾਂ ਨੇ ਭਰੋਸਾ ਦਿੱਤਾ ਕਿ ਕਾਈਂਡਲੀ ਜੀ ਅੱਜ ਦਾ ਦਿਨ ਆਲਮੋਸਟ ਸ਼ਾਮ ਹੋ ਗਈ ਹੈ, ਸਾਨੂੰ ਆਪਦਾ ਅਲਟਰਨੇਟਿਵ ਅਰੇਂਜਮੈਂਟ ਕਰ ਲੈਣ।
ਸਰ, ਪਬਲਿਕ ਨੂੰ ਹੁਣ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਦੇਖੋ, ਇਹ ਸਾਰੀ ਪਬਲਿਕ ਅਵੇਅਰ ਹੈ, ਹਰ ਇੱਕ ਦਾ ਹੀ ਫਰਜ਼ ਬਣਦਾ ਕਿ ਬਲਕਿ ਪਬਲਿਕ ਖੁਦ ਔਖੀ ਹੁੰਦੀ ਹੈ ਜੇ ਨਜਾਇਜ਼ ਕਬਜ਼ਾ ਹੋਇਆ ਹੁੰਦਾ। ਦੇਖਣ 'ਚ ਲੱਗਦਾ ਆਪਾਂ ਨੂੰ ਕਿ ਜਲਦੀ ਇੱਥੇ ਹੀ ਪਾਰਕਿੰਗ ਕਰ ਦਿਓ ਅਤੇ ਆਹ ਰੇਹੜੀਆਂ ਲੱਗੀਆਂ। ਜੇ ਪਬਲਿਕ ਵੀ ਥੋੜ੍ਹਾ ਜਿਹਾ ਅਵੇਅਰ ਹੋਵੇ ਤਾਂ ਡੀਮੋਟੀਵੇਟ ਕਰਨ ਲਈ ਉੱਥੇ ਉਹਨਾਂ ਦੁਕਾਨਾਂ 'ਤੇ ਨਾ ਜਾਣ। ਦੂਸਰੀ ਗੱਲ ਇਹ ਹੈ ਕਿ ਪਬਲਿਕ ਅਵੇਅਰ ਹੋ ਕੇ ਉਹਨਾਂ ਦੀਆਂ ਫੋਟੋਆਂ ਖਿੱਚ ਕੇ ਪ ਜਿੱਥੇ ਉਹਨਾਂ ਨੂੰ ਪਬਲਿਕ, ਦੇਖੋ ਹਰ ਜਗ੍ਹਾ 'ਤੇ ਪ੍ਰਸ਼ਾਸਨ ਚੌਵੀ ਘੰਟੇ ਹਾਜ਼ਰ ਨਹੀਂ ਹੁੰਦਾ, ਪਬਲਿਕ ਦਾ ਵੀ ਆਪਣੀ ਇਹ ਫਰਜ਼ ਬਣ ਜਾਂਦਾ ਕਿ ਪ੍ਰਸ਼ਾਸਨ ਦੇ ਧਿਆਨ 'ਚ ਲਿਆਉਣ ਕਿ ਇੱਥੇ ਆਹ ਦਿੱਕਤ ਹੈ ਜਾਂ ਇੱਥੇ ਆਹ ਕੰਮ ਗੈਰ ਕਾਨੂੰਨੀ ਹੋ ਰਿਹਾ ਜਾਂ ਨਜਾਇਜ਼ ਕਬਜ਼ਾ ਹੋ ਰਿਹਾ। ਠੀਕ ਹੈ ਸਰ।
प्रॉपर्टी बेचने और खरीदने के लिए संपर्क करें फेयर डील प्रॉपर्टीज।